ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਕਿ ਗੁਰਦੁਆਰਾ ਸਿੰਘ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਗੁਰਦੁਆਰਾ ਸਿੰਘ ਸਭਾ ਦੀ ਪ੍ਰਧਾਨਗੀ ਲਈ ਇਹ ਚੋਣ ਹੋ ਰਹੀ ਹੈ, ਜਿਸ ਵਿੱਚ ਕਿ ਭਾਈ ਹਰਦੀਪਕ ਸਿੰਘ ਖਾਲਸਾ ਅਤੇ ਰਜਿੰਦਰ ਸਿੰਘ ਸਿੱਧੂ, ਜੋ ਕਿ ਇਸ ਟਾਈਮ ਮੁੱਖ ਵਿਰੋਧੀ ਧਿਰਾਂ ਨੇ, ਉਹ ਚੋਣਾਂ ਲੜ ਰਹੀਆਂ ਨੇ ਅਤੇ ਦੋਵਾਂ ਦੇ ਵਿੱਚ ਹੀ ਮੁਕਾਬਲਾ ਜੋ ਹੈ ਉਹ ਦੱਸਿਆ ਜਾ ਰਿਹਾ ਹੈ। ਪੁਲਿਸ ਦੀ ਸਖਤ ਸੁਰੱਖਿਆ ਹੇਠ ਇਹ ਚੋਣਾਂ ਕਰਵਾਈਆਂ ਜਾ ਰਹੀਆਂ ਨੇ ਤਾਂ ਜੋ ਕਿਸੇ ਕਿਸਮ ਦੀ ਕੋਈ ਰੁਕਾਵਟ ਪੈਦਾ ਨਾ ਹੋ ਸਕੇ। ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਚੋਣਾਂ ਦੇ ਲਈ ਜੋ ਵੋਟਰ ਨੇ, ਜੋ ਸੰਗਤਾਂ ਨੇ, ਉਹਨਾਂ ਦੇ ਵਿੱਚ ਭਾਰੀ ਉਤਸ਼ਾਹ ਨੇ। ਭਾਈ ਰਜਿੰਦਰ ਸਿੰਘ ਸਿੱਧੂ ਅਤੇ ਹਰਦੀਪਕ ਸਿੰਘ ਖਾਲਸਾ ਜੀ, ਜੋ ਕਿ ਸੰਗਤਾਂ ਦੇ ਲਗਾਤਾਰ ਰੂਬਰੂ ਹੋ ਰਹੇ ਨੇ ਅਤੇ ਹਰ ਦਿੱਕਤ ਪਰੇਸ਼ਾਨੀ ਬਾਰੇ ਉਹਨਾਂ ਤੋਂ ਪੁੱਛ ਰਹੇ ਨੇ। ਅਤੇ ਇਹਨਾਂ ਦੇ ਵਿੱਚ ਜੋ ਹੈ ਸਰਕਾਰੀ ਸਟਾਫ ਲਗਾਇਆ ਗਿਆ ਹੈ, ਜੋ ਇਸ ਵਕਤ ਵੋਟਰਾਂ ਨੂੰ ਗਾਈਡਲਾਈਨ ਕਰ ਰਿਹਾ ਹੈ ਅਤੇ ਉਹਨਾਂ ਦੀ ਮਦਦ ਕਰ ਰਿਹਾ ਹੈ, ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ ਅਤੇ ਇਸ ਲਈ ਸਰਕਾਰੀ ਅਮਲੇ ਤਾਇਨਾਤ ਕੀਤੇ ਹੋਏ ਨੇ। ਇਹ ਵੋਟਾਂ ਸਵੇਰੇ 8 ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਪੈਣੀਆਂ ਅਤੇ ਉਸ ਤੋਂ ਬਾਅਦ ਇਹਨਾਂ ਦਾ ਜੋ ਹੈ ਉਹ ਰਿਜ਼ਲਟ ਆਉਣਾ ਹੈ। ਅਤੇ ਤੁਸੀਂ ਵੇਖ ਸਕਦੇ ਹੋ, ਹਰ ਬੂਥ ਦੇ ਉੱਪਰ ਸੰਗਤਾਂ ਪਹੁੰਚ ਰਹੀਆਂ ਨੇ ਅਤੇ ਆਪਣੇ ਹੱਕ ਦਾ ਇਸਤੇਮਾਲ ਜੋ ਕਰ ਰਹੀਆਂ ਨੇ। ਇਸ ਦੇ ਦੋ ਗੇਟ ਹੈ, ਇੱਕ ਸਿਰਕੀ ਬਾਜ਼ਾਰ ਸਾਈਡ ਅਤੇ ਇੱਕ ਮੰਦਰ ਵਾਲੇ ਸਾਈਡ ਜੋ ਹੈ ਇਹ ਗੇਟ ਖੋਲ੍ਹੇ ਹੋਏ ਨੇ। 16 ਬੂਥ ਇਹਨਾਂ ਨੇ ਬਣਾਏ ਨੇ, ਜਿਨ੍ਹਾਂ ਦੇ ਵਿੱਚ ਕਿ ਇਹ ਵੋਟਾਂ ਪੈ ਰਹੀਆਂ ਨੇ ਅਤੇ ਬੀਬੀਆਂ, ਮਾਈਆਂ, ਭੈਣਾਂ ਅਤੇ ਹੋਰ ਗੁਰਸਿੱਖ ਸੰਗਤ ਵੱਲੋਂ ਇੱਥੇ ਪੁੱਜ ਕੇ ਆਪਣੇ ਆਪਣੇ ਵੋਟ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ, ਬਜ਼ੁਰਗ ਇੱਥੇ ਆਪਣੀ ਵੋਟ ਪਾਉਣ ਲਈ ਪਹੁੰਚ ਰਹੇ ਨੇ ਅਤੇ ਸ਼ਾਮ ਦਾ ਟਾਈਮ ਹੋ ਚੁੱਕਿਆ ਹੈ, ਜੋ ਕਿ 4 ਵਜੇ ਦਾ, ਅਤੇ ਲੋਕ ਜਲਦ ਤੋਂ ਜਲਦ ਆਪਣੇ ਵੋਟਾਂ ਲਈ ਇੱਥੇ ਆ ਰਹੇ ਨੇ। ਉਮੀਦਵਾਰਾਂ ਵੱਲੋਂ ਵੋਟਰਾਂ ਨੂੰ ਲਿਆਉਣ ਲਈ ਖਾਸ ਕਰ ਵਹੀਕਲਾਂ ਦਾ ਪ੍ਰਬੰਧ ਕੀਤਾ ਹੋਇਆ। ਕੁਝ ਜੋ ਵੋਟਰ ਆ, ਖੁਦ ਆਪਣੇ ਸਾਧਨਾਂ ਦੇ ਉੱਪਰ ਆ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ, ਪਰ ਦੂਰ ਦੁਰਾਡੇ ਜੋ ਵੋਟਰ ਹੈ, ਉਹਨਾਂ ਦੀ ਸਹੂਲਤ ਲਈ ਵਹੀਕਲਾਂ ਦਾ ਪ੍ਰਬੰਧ ਵੀ ਉਮੀਦਵਾਰਾਂ ਵੱਲੋਂ ਕੀਤਾ ਗਿਆ ਹੈ। ਵੇਖਦੇ ਹਾਂ ਵੀ ਸ਼ਾਮ ਤੱਕ ਕੀ ਨਤੀਜੇ ਨਿਕਲ ਕੇ ਸਾਹਮਣੇ ਆਉਂਦੇ ਨੇ। ਧੰਨਵਾਦ।